ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਸਰ।
ਅੱਜ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਲੈ ਕੇ ਆ ਗਏ, ਚੰਡੀਗੜ੍ਹ ਦੀਆਂ ਨਵੀਆਂ ਨਵੀਆਂ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ। ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੰਡੀਗੜ੍ਹ ਦੇ ਵਿੱਚ ਪਹੁੰਚ ਗਏ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਚੰਡੀਗੜ੍ਹ ਦਾ ਸਾਰਾ ਮਾਹੌਲ ਦਿਖਾ ਰਹੇ ਹਾਂ। ਟ੍ਰੇਡ ਫੇਅਰ ਚੰਡੀਗੜ੍ਹ ਦੇ ਵਿੱਚ ਜੋ ਵੀ ਉਰੇ ਮੇਲਾ ਲੱਗਿਆ ਹੋਇਆ, ਇਹਦੇ ਬਾਰੇ ਤੁਹਾਨੂੰ ਲਾਈਵ ਦੇ ਵਿੱਚ ਪੂਰਾ ਦਿਖਾ ਰਹੇ ਹਾਂ। ਜਿਵੇਂ ਦੇਖ ਸਕਦੇ ਹੋ, ਪਹਿਲੀ ਕੰਪਨੀ ਦੀ ਗੱਡੀ ਐਮ ਜੀ ਕੰਪਨੀ ਦੀ, ਤੇ ਹਰ ਇੱਕ ਤਰ੍ਹਾਂ ਦੀਆਂ ਗੱਡੀਆਂ ਦੋਸਤੋ ਉਰੇ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ ਨਵੀਂ ਨਵੀਂ ਲੁੱਕ ਦੇ ਵਿੱਚ। ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਫਰਨੀਚਰ ਦੇ ਵਿੱਚ ਦਿਖਾ ਰਹੇ ਹਾਂ ਨਵੀਂ ਨਵੀਂ ਵੈਰਾਈਟੀ। ਟ੍ਰੇਡ ਫੇਅਰ ਦੇ ਵਿੱਚ ਜੋ ਅੰਦਰ ਲੱਗੀਆਂ ਹੋਈਆਂ ਨੇ ਚੀਜ਼ਾਂ, ਉਹਦੇ ਬਾਰੇ ਤੁਹਾਨੂੰ ਡਿਸਕਸ ਕਰਵਾਉਣੇ ਆ। ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ, ਵਧੀਆ ਵਧੀਆ ਵੈਰਾਈਟੀ। ਹਰ ਇੱਕ ਤਰ੍ਹਾਂ ਦੀ ਉਰੇ ਅਵੇਲੇਬਲ ਆ। ਲੈ ਵੀ ਦੇਖ ਸਕਦੇ ਹੋ ਦੋਸਤੋ, ਹਰ ਇੱਕ ਤਰ੍ਹਾਂ ਦੀ ਸੀਨਰੀ ਵੀ ਉਰੇ ਅਵੇਲੇਬਲ ਆ। ਹਾਂਜੀ ਦੋਸਤੋ, ਤੁਹਾਨੂੰ ਜੋ ਕੁਰਸੀਆਂ ਮੇਜ਼ ਅਲੱਗ-ਅਲੱਗ ਨੇ, ਇਹਨਾਂ ਦੇ ਰੇਟ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੇ ਸਰ ਦੱਸਿਓ ਆਪਣੇ ਲਵੇ ਕੀ ਕੀ ਅਵੇਲੇਬਲ ਆ ਉਰੇ?
ये आउटडोर स्विंग है हमारे पास।
ਜੀ।
आप ये ले सकते हैं, आउटडोर के लिए स्विंग लगा सकते हैं।
ਜੀ।
ये दो तीन तरह के हमारे पास है और भी बहुत सारे कलर्स हैं।
ਜੀ।
आउटडोर फर्नीचर हमारे पास है।
ਜੀ, ਇਹਦਾ ਸਰ ਪ੍ਰਾਈਸ ਕੀ ਆ?
ये आफ्टर डिस्काउंट इलेवन थाउजेंड की आ रही है।
ਜੀ।
ये वाले आफ्टर आफ्टर डिस्काउंट ये ट्वेल्व थाउजेंड की है, टेन थाउजेंड की आ रही है आफ्टर डिस्काउंट।
ਜੀ, ਜਿਵੇਂ ਇਹ ਵਾਲੀ ਚੇਅਰ ਸਰ?
हाँ, ये twenty one thousand after discount है, इस पे भी हो जाएगा।
ਜੀ ਜੀ
ये thirty seven thousand five hundred की है, उसमें भी ट्वेंटी परसेंट डिस्काउंट हो जाएगा।
ਜੀ।
हमारे पास गार्डन अम्ब्रेला भी है पड़ी हुई इधर अपना गार्डन के लिए।
ਤੇ ਅੱਛਾ, ਅੰਬ੍ਰੇਲਾ ਇਹ ਵਾਲੀ।
हाँ, इसमें भी पाँच छह कलर आपको मिल जाएगा।
ਜੀ ਜੀ
ये एटीन थाउजेंड फाइव हंड्रेड का है, ट्वेंटी परसेंट इस पे भी डिस्काउंट हो जाएगा।
ਜੀ। ਇਹ ਵਾਲਾ ਸਰ?
ये अपना ये कास्ट एल्युमिनियम की है, ये लॉन्ग लाइफ होती है इसकी, गार्डन के लिए आप टेरिस पे रख सकते हैं।
ਜੀ।
सिक्सटी फाइव थाउजेंड की है, इसके भी ट्वेंटी परसेंट डिस्काउंट हो जाएगा। ये सिक्सटी सिक्स थाउजेंड की है, इसमें भी ट्वेंटी परसेंट डिस्काउंट हो जाएगा।
ਓਕੇ, ਇਹ ਵਾਲੀ ਸਰ? ਜੀ
कास्ट एल्युमिनियम ये भी है।
ਜੀ।
और हमारे पास आउटडोर के फर्नीचर बहुत सारे हैं, बाकी तो इसमें डली हुई यहाँ पे डिस्प्ले नहीं हो पाई है, बाकी और हम आपको दिखा सकते हैं, ऑनलाइन वगैरह शो कर सकते हैं, बाकी कैटलॉग के थ्रू।
ਓਕੇ ਜੀ। ਤੇ ਬਾਕੀ ਆਪ ਆਪ
ये thirty six thousand five hundred की है, इस पे भी ट्वेंटी परसेंट डिस्काउंट हो जाएगा, ट्वेंटी फाइव परसेंट डिस्काउंट हो जाएगा।
ਜੀ। ਓਕੇ। ਹਾਂਜੀ ਭਾਈ ਸਾਹਿਬ, ਨਮਸਕਾਰ ਜੀ।
नमस्कार।
ਤੇ ਸਰ ਦੱਸਿਓ ਕਿਹੜੀ ਕਿਹੜੀ ਚੀਜ਼ ਦਾ ਕਿਆ ਕਿਆ ਰੇਟ ਹੈ?
ये मेटालिक है, अनब्रेकेबल, टूटेंगे नहीं है।
ਜੀ
इनका प्राइस सेवन हंड्रेड से स्टार्टिंग है।
ਜੀ।
और बाकी ये आपको ग्लोब मिलेगा वन थाउजेंड का, एक हजार का आएगा ये।
ਸਰ ਬਤਾਈਏ। ਜੀ
और ये पॉट सात सौ रुपए के आएंगे। ये मेटल के हैं, टूटेंगे नहीं।
ਜੀ।
ये लुक लाइक सेरामिक में है ये सब।
ਓਕੇ, वो वाली सामने वाली का क्या रेट है?
हाँ, ये आप ये टू एट में आएगा, टू थाउजेंड एट हंड्रेड।
जी
हाँ, ये आएगा आपको ट्वेंटी टू हंड्रेड में।
जी
ये सब मेटल के हैं, लुक लाइक सब सेरामिक में मिलेगा आपको।
जी। ਓਕੇ,
और ये हम लोग का खुद का मैन्युफैक्चरिंग है।
ਠੀਕ ਹੈ ਸਰ।
जी।
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਵਧੀਆ ਵੈਰਾਈਟੀ ਆ। ਫੋਨ ਨੰਬਰ ਸਰ ਬਤਾ ਦਿਓ ਆਪਕਾ।
फोन नंबर ये रहा हमारा।
ਓਕੇ। ਲੈ ਵੀ ਦੋਸਤੋ, ਇਹ ਕਾਲ ਕਰ ਸਕਦੇ ਹੋ ਤੁਸੀਂ, ਫੋਨ ਨੰਬਰ ਆ ਬਾਈ ਜੀ ਦਾ।
ये वन थाउजेंड का है, ये मेटालिक है, अनब्रेकेबल।
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਪੜਿਆਂ ਦੇ ਵਿੱਚ ਬਹੁਤ ਵਧੀਆ ਵਧੀਆ ਵੈਰਾਈਟੀ ਆ। ਲੈ ਵੀ ਦੋਸਤੋ, ਬਹੁਤ ਵਧੀਆ ਵਧੀਆ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਉਰੇ ਅਵੇਲੇਬਲ ਆ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਜੋ ਚੱਪਲਾਂ ਰੱਖਣ ਵਾਸਤੇ ਤੁਹਾਨੂੰ ਇਸ ਤਰ੍ਹਾਂ ਦੇ ਸਟੈਂਡ ਮਿਲ ਜਾਣਗੇ। ਸਰ क्या ਰੇਟ ਹੈ ਇਸਕਾ?
सात हजार पाँच।
ਸੱਤ ਹਜ਼ਾਰ ਪੰਜ ਸੌ।
कम जगह लेगा।
ਠੀਕ ਹੈ ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਨਵੀਂ ਨਵੀਂ ਆਈਟਮ ਉਰੇ ਮੇਲੇ ਦੇ ਵਿੱਚ ਅਵੇਲੇਬਲ ਆ। ਇਹ ਕੀ ਆਈਟਮ ਹੈ ਸਰ?
ये चॉपर है, वेजिटेबल चॉप करने के लिए।
ਲੈ ਵੀ ਦੋਸਤੋ, ਦੇਖ ਸਕਦੇ ਹੋ, ਇਦਾਂ ਦਾ ਗ੍ਰਾਈਂਡ ਕਰਦਾ ਵਾ ਇਹ ਚੀਜ਼।
ये
ਇਹ ਵਾਲਾ। ਓਕੇ, ਦੇਖ ਜੀ।
तीन का सेट अंदर, ठीक है, ए ए और ए थ्री अंदर पूरा कॉम्बो सेट भी।
ਓਕੇ, ਠੀਕ ਹੈ ਸਰ। ਲੈ ਵੀ ਦੋਸਤੋ, ਦੇਖ ਸਕਦੇ ਹੋ, ਇਹ ਕੰਬੋ ਸੈੱਟ ਆਉਂਦਾ ਹੈ ਇਸ ਤਰ੍ਹਾਂ ਦਾ। क्या ਰੇਟ ਹੈ ਸਰ ਇਸਕਾ?
चौबीस सौ नब्बे है, घट करके अठारह सौ नब्बे एंड जी थ्री।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਲਾਈਟ ਦੀ ਵੈਰਾਈਟੀ ਦਿਖਾ ਰਹੇ ਹਾਂ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਫੋਨ ਦੀ ਸਕਰੀਨ ਦੇ ਉੱਪਰ ਚੱਲ ਰਿਹਾ ਜੋ ਬਿਜਲੀ।
ਘੱਟ ਵਾਸਤੇ ਬਾਈ ਜੀ ਲੈ ਕੇ ਆਏ ਨੇ। ਦੱਸਿਓ ਬਾਈ ਜੀ ਇਹਦੇ ਬਾਰੇ।
जी भाई, ਸਤਿ ਸ੍ਰੀ ਅਕਾਲ ਜੀ। भाजी, ये पावर सेवर डिवाइस है।
ਸਤਿ ਜੀ
ये डिवाइस लगाने से आपको बिजली का बिल तीस परसेंट कम होगा जी।
ਜੀ
अभी ये आपको मैं एम्पियर में दिखाता हूँ। चार ट्यूबलाइट लगी है, चार ट्यूबलाइट पे ये एम्पियर दिखा रहा है वन पॉइंट टू।
ਜੀ ਜੀ ਬਿਲਕੁਲ ਜੀ ਜੀ
हाँ जी, तो अभी एम्पियर वन पॉइंट टू लगाता हूँ मैं इधर। अभी एम्पियर हो गया जीरो पॉइंट सिक्स पर, इसका मतलब बिजली तीस परसेंट कम हो गई। ये घर पे आप किधर भी लगा सकते हैं, हॉल में लगाइए तो भी कम होगा, बेडरूम में लगाइए तो भी कम होगा, किचन में लगाइए तो भी कम होगा।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ
ये कहते हैं हम आधा एचपी का मोटर पंप है।
ਜੀ
अभी अभी एम्पियर चेक कीजिए, अभी हम ये आधा आधा एचपी का मोटर पंप लगा दिए,
हाँ जी। ਦੇਖੋ ਦੋਸਤੋ, ਮੋਟਰ ਤੁਹਾਡੇ ਸਾਹਮਣੇ ਚੱਲ ਪਈ ਆ, ਅੰਪੇਅਰ ਜੋ ਦਿਖਾ ਰਿਹਾ ਇੱਕ ਸੌ ਪਚਾਸੀ, ਇਹ ਲਗਾ ਕੇ ਦੋਸਤੋ ਇੱਕ ਸੌ ਚੌਂਤੀ ਤੇ ਆ ਗਈ।
पावर सेवर लगा लिए, मोटर की स्पीड कम नहीं हुई, सब कुछ परफेक्ट है।
ਬਿਲਕੁਲ ਸਰ, ਸਹੀ ਬਾਤ ਹੈ ਜੀ।
अभी हम और एक चीज दिखाएंगे आपको डेमो में।
ਜੀ
पाजी, इन्हें बोलते हैं क्लैम्प मीटर बोलते हैं। वायर के अंदर करंट कितना घूमता है वो दिखाता है ये, इसको बोलते हैं क्लैम्प मीटर।
ਜੀ ਜੀ ਜੀ
अभी ये, ये है फ्रिज के अंदर होता है कंप्रेसर बोलते हैं इसको।
ਜੀ
अभी हमने कंप्रेसर लगा दिया इधर, कंप्रेसर चालू हो गई, आवाज आ गई, कंप्रेसर चालू हो गई।
ਬਿਲਕੁਲ ਜੀ ਸਰ ਜੀ हाँ हाँ ਬਿਲਕੁਲ ਆਵਾਜ਼ ਆ ਰਹੀ ਹੈ
अभी दिखा रहा है जीरो पॉइंट एट, हमने ये लगा दिया, अब दिखा रहा है फोर्टी।
ਜੀ। ਬਿਲਕੁਲ ਦੇਖ ਸਕਦੇ ਹੋ ਦੋਸਤੋ, ਬਿਲਕੁਲ ਸਹੀ ਆ ਜੋ ਬਾਈ ਜੀ ਦਿਖਾ ਰਹੇ ਨੇ
और पाजी ये है क्लैंप मीटर बोलते हैं, करंट वायर के अंदर कितना करंट फ्लो होता है ये दिखाती है।
ਜੀ।
अभी हमने इसमें कुछ सेटिंग सेटिंग कर दी है तो इसमें आपको तुरंत मालूम पड़ जाएगा।
ਜੀ
अभी दिखा रहा है जीरो पॉइंट पॉइंट एट दिखा रहे हैं, हमने इधर लगा दिया इधर।
ਜੀ
पाजी इधर भी कम हो गया, उधर भी सेम टू सेम कम हो गया।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਕਰੰਟ ਬਿਲਕੁਲ ਘੱਟ ਕਰਤਾ ਇਹਨੇ। ਠੀਕ ਹੈ ਸਰ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਰਹੇ ਹਾਂ ਜੋ
हाँ जी पाजी, मार्केट में ये चाइनीज आइटम मिल रहा है, ये पांच सौ में दो, हजार में दो, तीन सौ में दो।
ਜੀ ਜੀ ਜੀ
इन्हें which current save नहीं होता है, खरीदा नहीं।
ਜੀ ਲੈ ਵੀ ਦੋਸਤੋ, ਦੇਖ ਸਕਦੇ ਹੋ ਜੋ ਇਹ ਨੇ ਡੁਪਲੀਕੇਟ ਆਈਟਮਾਂ ਨੇ, ਚਾਈਨੀਜ਼ ਆਈਟਮਾਂ
चाइनीज चाइनीज आइटम पांच सौ में दो, वो कहते हैं फोर्टी परसेंट सेव होगा और दस साल चलेगा।
ਜੀ। ਬਿਲਕੁਲ ਜੀ
इन्हें पीछे स्टिकर लगी हुई है, मतलब ये डुप्लीकेट आइटम है।
ਜੀ
ये कंपनी ने ब्राउजिंग इनबिल्ट लिखा हुआ है, इसमें फाइव किलो वाट का कैपेसिटी है।
ਓਕੇ ਸਹੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ। ਤੇ ਬਾਈ ਜੀ, ਆਪਣਾ ਫੋਨ ਨੰਬਰ, ਐਡਰੈਸ ਦੱਸਿਓ, ਕਿੱਥੋਂ ਲੋਕ ਮੰਗਾ ਸਕਦੇ ਨੇ?
ये यहाँ पे चंडीगढ़ में सेक्टर फिफ्टीन सिक्स शॉप नंबर एट टू वन में है।
ਜੀ ਜੀ ਦਿਖਾਓ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਚੰਡੀਗੜ੍ਹ ਦੇ ਵਿੱਚ ਇਹ ਮਾਲਸ ਵਾਲੀ ਹੈ ਸਰ, ਦੇਖ ਸਕਦੇ ਹੋ ਤੁਸੀਂ।
जवाब दोगे यार, ऐसा चाहिए बोलो, अभी से बात करेंगे।
ਚੰਡੀਗੜ੍ਹ ਦੇ ਵਿੱਚ ਦੋਸਤੋ ਮੇਲਾ ਲੱਗਿਆ ਹੋਇਆ ਜੋ ਉੱਥੇ ਸਾਰੀਆਂ ਆਈਟਮਾਂ ਦੇਖਣ ਨੂੰ ਤੁਹਾਨੂੰ ਇਹ ਮਿਲ ਜਾਣਗੀਆਂ ਤੇ ਨਵੀਂ ਨਵੀਂ ਆਈਟਮ ਤੁਹਾਨੂੰ ਉਰੋਂ ਦੇਖਣ ਨੂੰ ਮਿਲੂਗੀ। ਘਰ ਦੇ ਸਜਾਵਟ ਵਾਸਤੇ ਨਿੱਤ ਨਵੀਂ ਮੂਰਤੀ ਤੁਹਾਨੂੰ ਉਰੇ ਅਵੇਲੇਬਲ ਹੋਊਗੀ। ਲਓ ਜੀ, ਕੱਪੜਿਆਂ ਤੋਂ ਦਾਗ ਉਤਾਰਨ ਵਾਸਤੇ ਇਹ ਆਈਟਮ ਵੀ ਮਾਰਕੀਟ ਦੇ ਵਿੱਚ ਪਹੁੰਚ ਗਈ ਆ। ਨਵੇਂ ਨਵੇਂ ਤੁਹਾਨੂੰ ਚੀਜ਼ਾਂ ਮਿਲਣਗੀਆਂ ਉਰੇ। ਦੋਸਤੋ ਦੇਖ ਸਕਦੇ ਹੋ ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ। ਇਹ ਬਗੈਰ ਬੈਟਰੀ ਤੋਂ ਚੱਲ ਰਹੇ ਨੇ ਭਈਆ?
ये सिंगल सेल का।
ਹਾਂਜੀ, ਅੱਛਾ, ਇੱਕ ਸਿੰਗਲ ਸੈੱਲ, ਠੀਕ ਆ ਜੀ। ਜੀ।
ਇਹ ਨਾਨ ਬਣ ਰਿਹਾ ਵਿਦਆਊਟ ਆਇਲ।
ਜੀ।
ਜਿਹੜੇ ਤੁਸੀਂ ਘਰੇ ਬਣਾਉਂਦੇ ਹੋ ਨਾਨ ਵਗੈਰਾ, ਰਬੜ ਹੋ ਜਾਂਦਾ ਹੋਟਲ 'ਚ ਖਾਂਦੇ ਹੋ।
ਜੀ। ਜੀ।
ਤੇ ਨਾਨ ਜਿਹੜਾ ਰਬੜ ਨਹੀਂ ਹੋਏਗਾ, ਚਿੰਗਮ ਨਹੀਂ ਹੋਏਗਾ।
ਜੀ। ਜੀ।
ਇਹ 'ਚ ਨਾਨ, ਰੋਟੀਆਂ, ਪਰਾਂਠੇ, ਪੀਜ਼ੇ, ਬਿਸਕਿਟ, ਕੇਕ ਸਭ ਬਣੂਗਾ ਬਿਨਾਂ ਤੇਲ ਤੋਂ।
ਜੀ।
ਇਹ ਤੰਦੂਰੀ ਆਲੂ ਬਣੇ ਆ ਬਿਨਾਂ ਤੇਲ ਤੋਂ।
ਜੀ।
ਘਰੇ ਤਲਦੇ ਹੋ, ਫਰਾਈ ਕਰਦੇ ਹੋ ਤੇ ਵਿਦਆਊਟ ਆਇਲ। ਤੇ ਭਿੰਡੀ, ਗੋਭੀ, ਕਰੇਲਾ, ਚਿਕਨ, ਫਿਸ਼, ਕਬਾਬ, ਕੁਛ ਵੀ ਬਣਾਓ।
देखिए सर, ये अपने बॉडी मसाज करेगा, बैक पेन, नी पेन, कमर दर्द, lower back, upper back, complete body पे ये मसाज करेगा।
जी।
जैसे अपने घर में सीनियर सिटीजन होते हैं ना, उनके बाजू दर्द होता है या ऑयल मसाज करते हो तो अपने कंप्लीट बॉडी पे ये मसाज करेगा।
जी। जी।
ऑयल लगा के मसाज करेगा।
ਜੀ।
ये अपने मसल्स में जो पेन हो जाता है, जो एक्सरसाइज करते हो तो अपने मसल्स पेन हो जाता है, उसके लिए।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਲੇਡੀਜ਼ ਵਾਸਤੇ ਪਰਸਾਂ ਦੀ ਬਹੁਤ ਵਧੀਆ ਵੈਰਾਈਟੀ ਆ ਤੇ ਜਿਵੇਂ ਬੈਠਣ ਵਾਸਤੇ ਸਟੂਲ ਨੇ ਬਹੁਤ ਵਧੀਆ ਵਧੀਆ ਤਰ੍ਹਾਂ ਦੇ ਤੁਹਾਨੂੰ ਉਰੋਂ ਦੇਖਣ ਵਾਸਤੇ ਮਿਲ ਜਾਣ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਬਾਈ ਜੀ ਲਵੇ ਘਰ ਦੇ ਵਿੱਚ ਸਾਫ਼ ਕਰਨ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਵਾਈਪਰ, ਬਹੁਤ ਅਲੱਗ-ਅਲੱਗ ਕਿਸਮ ਦੇ ਜੋ ਮਾਰਕੀਟ ਦੇ ਵਿੱਚ ਨਹੀਂ ਤੁਸੀਂ ਦੇਖੇ, ਇਹ ਚੀਜ਼ਾਂ ਤੁਹਾਨੂੰ ਉਰੋਂ ਚੰਡੀਗੜ੍ਹ ਦੇ ਵਿੱਚ ਦੇਖਣ ਵਾਸਤੇ ਮਿਲ ਜਾਣਗੀਆਂ। ਆਹ ਦੇਖ ਲਓ, ਬਾਈ ਜੀ ਤੁਹਾਨੂੰ ਦਿਖਾ ਰਹੇ ਨੇ।
ਹਰ ਇੱਕ ਤਰ੍ਹਾਂ ਦੀ ਅਲੱਗ-ਅਲੱਗ ਕਿਸਮ ਦੀ ਬਹੁਤ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਉਰੋਂ ਮਿਲ ਜੂਗੀ। ਜਿਵੇਂ ਆਹ ਗੁੱਦ ਦੇਖ ਰਹੇ ਹੋ ਤੁਸੀਂ, ਇਹ ਵੀ ਬਹੁਤ ਵੱਡਾ ਦੇਖੋ ਪਾਣੀ ਨੂੰ ਸੋਕ ਲੂਗੀ। ਪਾਣੀ ਨੂੰ ਸੋਕਣ ਤੋਂ ਬਾਅਦ ਇਹਦੇ ਵਿੱਚੋਂ ਇੱਕ ਵੀ ਤੁਪਕਾ ਬਾਹਰ ਨਹੀਂ ਡਿੱਗੂਗਾ। ਵੀ ਤੁਹਾਨੂੰ ਬਹੁਤ ਅਲੱਗ-ਅਲੱਗ ਕਿਸਮ ਦੀਆਂ ਤੁਹਾਨੂੰ ਐਟਮਾਂ ਦੇਖਣ ਵਾਸਤੇ ਦੋਸਤੋ ਮਿਲਣਗੀਆਂ। ਚੰਡੀਗੜ੍ਹ ਦੇ ਵਿੱਚ ਸਤਾਰਾਂ ਸੈਕਟਰ ਦੇ ਵਿੱਚ ਜੋ ਮੇਲਾ ਚੱਲ ਰਿਹਾ, ਉੱਥੇ ਇਹ ਚੀਜ਼ਾਂ ਤਰ੍ਹਾਂ ਤਰ੍ਹਾਂ ਦੀਆਂ ਤੁਹਾਨੂੰ ਦੇਖਣ ਵਾਸਤੇ ਮਿਲ ਜਾਣਗੀਆਂ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਦੇ ਵਿੱਚ ਇੰਨੀਆਂ ਨਹੀਂ ਦਿਖਾ ਸਕਦੇ। ਤੁਹਾਨੂੰ ਚੰਡੀਗੜ੍ਹ ਦਾ ਮੇਲੇ ਦਾ ਊਂ ਸਾਰਾ ਵਿਊ ਅਸੀਂ ਦਿਖਾ ਰਹੇ ਹਾਂ ਦੋਸਤੋ। ਹੁਣ ਦੋਸਤੋ ਤੁਸੀਂ ਆਹ ਪੋਚਾ ਦੇਖ ਸਕਦੇ ਹੋ, ਪੋਚੇ ਦੀ ਬਹੁਤ ਵਧੀਆ ਵੈਰਾਈਟੀ ਆ ਇਹ। ਬਹੁਤ ਮਤਲਬ ਅਲੱਗ ਜਿਹੀ ਕਿਸਮ ਦਾ ਇਹ ਪੋਚਾ ਤੁਹਾਨੂੰ ਉਰੇ ਦੇਖਣ ਵਾਸਤੇ ਮਿਲ ਜੂਗਾ। ਦੇਖ ਸਕਦੇ ਹੋ, ਤੁਹਾਨੂੰ ਬਾਈ ਦਿਖਾ ਰਿਹਾ, ਦੇਖੋ ਆਹ ਰੱਸੀ ਜਿਹੀ ਖਿੱਚ ਦਿਓ ਤਾਂ ਤੁਹਾਡਾ ਐਨ ਬਿਲਕੁਲ ਉਹਨੇ ਪਾਣੀ ਨਿਚੋੜ ਦੇਣਾ ਆ। ਅੱਜ ਸਾਫ਼ ਵੀ ਕਰਨਾ ਆ। ਬਹੁਤ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਵੈਰਾਈਟੀਆਂ ਮਿਲ ਜਾਣਗੀਆਂ ਦੇਖਣ ਵਾਸਤੇ। ਚੰਡੀਗੜ੍ਹ ਦੇ ਵਿੱਚ ਸਤਾਰਾਂ ਸੈਕਟਰ ਦੇ ਬੱਸ ਅੱਡੇ ਦੇ ਨਾਲ ਇਹ ਟਰੇ ਟਰੇਡ ਫੇਅਰ ਮੇਲਾ ਲੱਗਿਆ ਹੋਇਆ ਦੋਸਤੋ। ਉੱਥੇ ਜਾ ਕੇ ਤੁਸੀਂ ਹਰ ਇੱਕ ਤਰ੍ਹਾਂ ਦੀ, ਹਰ ਇੱਕ ਅਲੱਗ-ਅਲੱਗ ਤਰ੍ਹਾਂ ਦਾ ਕੋਈ ਵੀ ਸਮਾਨ ਤੁਸੀਂ ਦੇਖ ਸਕਦੇ ਹੋ। ਇਹ ਬਾਈ ਤੁਹਾਨੂੰ ਦਿਖਾ ਰਿਹਾ, ਜਿਵੇਂ ਸੌਸ ਨੂੰ ਡੋਲ ਕੇ ਉਹਨੇ ਸਾਫ਼ ਕਰਿਆ ਅਤੇ ਸਾਫ਼ ਵੀ ਆ ਦੇਖੋ ਹੁਣ ਪਾਣੀ ਦੇ ਵਿੱਚ ਨਿਚੋੜ ਦੂਗਾ। ਪਾਣੀ 'ਚ ਨਿਚੋੜ ਕੇ ਤੁਹਾਡਾ ਹੱਥ ਵੀ ਨਹੀਂ ਕੁਛ ਹੁੰਦਾ, ਦੇਖੋ ਸਾਫ਼ ਹੋ ਗਿਆ। ਬਹੁਤ ਅਲੱਗ ਜਿਹੀ ਕਿਸਮ ਦੀਆਂ ਤੁਹਾਨੂੰ ਚੀਜ਼ਾਂ ਉਰੋਂ ਦੇਖਣ ਨੂੰ ਮਿਲਣਗੀਆਂ ਦੋਸਤੋ। ਇਸ ਤੋਂ ਬਾਅਦ ਦੋਸਤੋ ਇੱਧਰੋਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ, ਜਿਵੇਂ ਲੱਛਾ ਬਣਾਉਣ ਵਾਸਤੇ ਨਵੇਂ ਨਵੇਂ ਮਾਈਕ੍ਰੋਵੇਵ ਜਿਹੇ ਆ ਗਏ ਨੇ ਮਾਰਕੀਟ ਦੇ ਵਿੱਚ, ਬਿਨਾਂ ਤੇਲ ਤੋਂ, ਬਿਨਾਂ ਕੁਛ ਪਾਉਣ ਤੋਂ ਐਸੇ ਤਰ੍ਹਾਂ ਇਹ ਚੀਜ਼ਾਂ ਬਣ ਜਾਂਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਅਲੱਗ-ਅਲੱਗ ਕਿਸਮ ਦੀ ਐਟਮਾਂ ਤੁਹਾਨੂੰ ਉਰੋਂ ਦੇਖਣ ਵਾਸਤੇ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ। ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਉੱਥੇ ਮਾਰ ਕੇ ਆਓ ਜਿਹੜੇ ਨਹੀਂ ਗਏ, ਤਾਂ ਤੁਹਾਨੂੰ ਅਲੱਗ ਜਿਹੀ ਕਿਸਮ ਦੀ ਫੀਲਿੰਗ ਆਊਗੀ ਜਾ ਕੇ ਉੱਥੇ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਆਹ ਤੁਸੀਂ ਦੇਖ ਸਕਦੇ ਹੋ ਲੇਡੀਜ਼ ਵਾਸਤੇ ਕਰੀਮਾਂ ਆ ਗਈਆਂ, ਕੰਬੋ ਦੇ ਵਿੱਚ ਇਹ ਦਿੰਦੇ ਨੇ, ਮਤਲਬ ਲੈਸ ਕਰਕੇ। ਜਿਹੜੀ ਕੋਈ ਲੇਡੀਜ਼ ਨੇ ਬਿਊਟੀ ਪਾਰਲਰ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਸਸਤੇ ਭਾਅ ਤੇ ਵਧੀਆ ਭਾਅ ਦੇ ਵਿੱਚ ਅਲੱਗ-ਅਲੱਗ ਕਿਸਮ ਦੀ ਐਟਮਾਂ ਤੁਹਾਨੂੰ ਉਰੋਂ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਐਮ ਆਰ ਪੀ ਤੋਂ ਫਿਫਟੀ ਪਰਸੈਂਟ ਡਿਸਕਾਊਂਟ ਦਿੰਦੇ ਨੇ ਇਹ, ਨਾਲ ਆਹ ਦੋ ਤਿੰਨ ਚੀਜ਼ਾਂ ਦਾ ਕੰਬੋ ਬਣਾ ਕੇ ਦੇ ਦਿੰਦੇ ਨੇ ਅਤੇ ਬਹੁਤ ਅਲੱਗ-ਅਲੱਗ ਕਿਸਮ ਦਾ ਤੁਹਾਨੂੰ ਪ੍ਰੋਡਕਟ ਉਰੇ ਮਿਲਣਗੇ। ਇਸ ਤੋਂ ਬਾਅਦ ਫਰਨੀਚਰ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਅਤੇ ਵਧੀਆ ਕੁਆਲਿਟੀ ਦੀ ਲੱਕੜ ਦੀਆਂ ਚੀਜ਼ਾਂ ਤੁਹਾਨੂੰ ਬਣੀਆਂ ਹੋਈਆਂ ਉਰੇ ਮਿਲ ਜਾਣਗੀਆਂ। ਰੇਟ ਬਹੁਤ ਅਪ ਨੇ ਇਹਨਾਂ ਦੇ, ਪਰ ਕੁਆਲਿਟੀ ਇਹ ਕਹਿੰਦੇ ਨੇ ਸਾਡੀ ਚੀਜ਼ਾਂ ਦੀ ਕੁਆਲਿਟੀ ਆ, ਲੱਕੜ ਬਹੁਤ ਵਧੀਆ ਯੂਜ ਕਰੀ ਹੋਈ ਹੈ ਇਹਦੇ ਵਿੱਚ, ਤੇ ਤੁਸੀਂ ਜਾ ਕੇ ਉੱਥੇ ਦੇਖ ਸਕਦੇ।
ਜੋ ਚੀਜ਼ਾਂ ਦੇਖੀਆਂ ਵੀ ਨਹੀਂ ਉਹ ਵੀ ਉਰੇ ਪਈਆਂ ਨੇ। भैया इसका क्या प्राइस है? है बत्तीस हजार। कौन सी लकड़ का बना हुआ है? शीशम का। ਲੈ ਵੀ ਦੋਸਤੋ, ਸੀਸਮ ਲੱਕੜ ਦੇ ਇਹ ਬਣੇ ਹੋਏ ਨੇ ਸਿਸਟਮ, ਤੁਸੀਂ ਦੇਖ ਸਕਦੇ ਹੋ।
भैया, आपका नंबर कितना है? Phone number, phone number.
Eight one seven one five four five double zero.
ਜੀ, ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦੀ ਬਹੁਤ ਸਾਰੀ ਵੈਰਾਈਟੀ ਆ। ਹੁਣ ਆਪਾਂ ਕੱਪੜੇ ਵਾਲੀ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ।
नहीं, अभी नहीं होती और अब बाद में जाएंगे।
ਲੇਡੀਜ਼ ਦੀ ਕੱਪੜਿਆਂ ਦੀ ਵੈਰਾਈਟੀ ਬਹੁਤ ਜ਼ਿਆਦਾ ਉਰੇ ਪਈ ਆ। ਲੇਡੀਜ਼ ਦੀ ਹਰ ਇੱਕ ਤਰ੍ਹਾਂ ਦੇ ਕੱਪੜਿਆਂ ਦੀ ਵੈਰਾਈਟੀ ਵੀ ਉਰੋਂ ਮਿਲ ਜੂਗੀ, ਤੁਸੀਂ ਦੇਖ ਸਕਦੇ ਹੋ।
इसमें दो डिजाइन। इसका भी बहुत ट्रेंड है।
ਲੇਡੀਜ਼ ਦੀ ਦੋਸਤੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਲੈ ਵੀ ਦੋਸਤੋ, ਇਤਰ ਦੀ ਬਹੁਤ ਜ਼ਿਆਦਾ ਵੈਰਾਈਟੀ ਆ, ਤੁਹਾਨੂੰ ਦਿਖਾ ਰਹੇ ਹਾਂ।
सेम है ये वाला फ्लोरल है, चिल्ड्रन है।
ਇਹਦਾ ਕੀ ਰੇਟ ਹੈ ਮੈਮ?
तीन हजार पाँच सौ।
ਓਕੇ, ਤਿੰਨ ਹਜ਼ਾਰ ਪੰਜ ਸੌ ਰੁਪਏ। ਤੇ ਕਾਲ ਕੋਈ ਜੇ ਕਰਨੀ ਹੋ, ਕਿਸੇ ਨੇ ਮੰਗਵਾਉਣਾ ਹੋਵੇ, ਕੈਸੇ ਮੰਗਵਾਏਗਾ?
आप ऑनलाइन मंगा सकते हो, हमारी वेबसाइट है।
जी, बोलिए।
और
कौन सी?
इनके सूट्स हैं, ये पच्चीस सौ में एक है, चार हजार के दो हैं।
ਜੀ।
इसमें आपके ब्रोशे के भी सूट्स मिल जाएंगे। ये देखिए, पाकिस्तानी दुबई के ब्रोशे के पीसेस हैं, ये भी उसी रेट पर है।
जी। ਲੋ ਵੀ ਭੈਣਾਂ ਵਾਸਤੇ ਵੀਡੀਓ ਬਣਨ ਜਾ ਰਹੀ ਆ, ਭੈਣਾਂ ਦੇਖ ਲੈਣਾ।
ਹਾਂਜੀ ਜੀ।
ਲੇਡੀਜ਼ ਸੈਂਡਲ, ਬਹੁਤ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਉਰੇ ਲੱਗੀ ਹੋਈ ਆ। ਜੇ ਕਿਸੇ ਨੇ ਲੈਣਾ ਹੋਵੇ, ਚੰਡੀਗੜ੍ਹ ਦੇ ਵਿੱਚ ਜੋ ਸਤਾਰਾਂ ਸੈਕਟਰ 'ਚ ਮੇਲਾ ਲੱਗਿਆ ਹੋਇਆ, ਉੱਥੇ ਇਹ ਸਟਾਲਾਂ ਲੱਗੀਆਂ ਹੋਈਆਂ ਨੇ। सर, इसका क्या रेट?
ये पाँच हजार पाँच सौ का है।
जी।
ये पाँच हजार दो सौ का है।
जी।
ये वाटर प्रूफ क्वालिटी, इसमें पानी रुकेगा, पानी नहीं रुकेगा।
कौन सी कंपनी का सर?
ये लिखा हुआ है।
ਹਾਂਜੀ ਦੋਸਤੋ, ਤੁਹਾਨੂੰ ਚੰਡੀਗੜ੍ਹ ਮੇਲੇ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਮੇਲੇ ਦਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ।
जो हमें टोटल वुमेन हार्मोनल चेंजेस का एक कंप्लीट सॉल्यूशन दे रहा है। ये चार प्रोडक्ट है, बहुत शानदार प्रोडक्ट है।
ਜੀ। ਜੀ।
हमारी शॉप पे आइए और ट्राई कीजिए, आपकी हेल्थ के लिए बहुत शानदार चीज है।
ਜੀ। ਜੀ, ਫੋਨ ਨੰਬਰ ਸਰ ਕੋਈ?
सर, ये हमारे कस्टमर।
देखिए सर, ये हैंडलूम का सूट्स आएंगे, बिल्कुल डिफरेंट आते हैं।
ਜੀ।
ये डिस्चार्ज प्रिंट में होता है सर, ओके।
ਜੀ।
ये हैंड वॉश फैब्रिक है, जीरो मेंटेनेंस आएगा, मेंटेनेंस की जरूरत नहीं होती है इसमें।
ਜੀ।
आप पहनने पे ना बहुत कंफर्टेबल फील होता है इसमें।
ਓਕੇ।
हमारे पास बहुत सारे वेराइटीज में सूट्स है यहाँ पे। वैसे हर टाइप का सिल्क है, खादी सिल्क है, तसर सिल्क है।
ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਉਰੇ ਡਰਾਈ ਫਰੂਟ ਵੀ ਅਵੇਲੇਬਲ ਆ। ਦੇਖ ਸਕਦੇ ਹੋ, ਬਹੁਤ ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ। जी, बताइए क्या रेट है, क्या?
ये जो है सर, ये अप्रीकोट है, इसका प्राइस अठारह सौ रुपये का है।
जी।
हम जो बंदा एक केजी ले लेगा तो उसमें डिस्काउंट मिल जाएगा, जैसे सोलह सौ भी चल जाएगा, आप दे देंगे।
ओके सर। जी।
और ये जो है
आगे
मिक्स फ्रूट है।
जी।
और हमारे पास एक और मिक्स फ्रूट है।
जी।
Tutti frutti and sunflower.
Okay.
This is Shah जीरा, बहुत अच्छा होता है ये।
ओके।
This is जो है जलगोजा, पाइन नट्स।
ओके।
और ये मैंगो है।
जी।
ये जो है अंजीर है।
जी।
अ, अंजीर दो हजार चौदह सौ रुपए का केजी है।
जी।
सब अफगानिस्तान का और अच्छा है। ये दो हजार रुपये बादाम है ये।
जी।
किशमिश है ये।
जी।
और ये भी किशमिश है हमारा दूसरा टाइप छोटा वाला।
Okay sir.
ये जो है हमारा कागजी अखरोट है, इसमें कुछ मिक्स नहीं है।
ओके।
ये बादाम है।
Okay.
Four thousand rupees का।
ओके।
उधर जाओ उधर। फोर थाउजेंड रुपीज का जो है इसका प्राइस है। ये स्ट्रॉबेरी है फ्रेश वाला, बहुत अच्छा होता है, फ्रेश होता।
ओके।
एक हमारा जो है अ, ये अ, खजूर है, ये बहुत ज्यादा फ्रेश होता है और सॉफ्ट होता।
ओके।
आप टेस्ट भी कर सकते हैं।
Okay sir.
जी, ये जो है मैंगो है, mango and this is cranberries, this is Also kishmish.
Okay. Okay sir.
Kishmish, this is good for blood और खून के लिए अच्छा है। और ये जो है ब्लूबेरी है, ये भी Blueberry, ये Blackberry है।
Okay. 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 Okay.
इसका प्राइस जो है दो हजार पाँच सौ रुपए का केजी है।
जी।
ये रोजबेरी, पापाया, ये चेरी है मैं सर।
जी। जी। जी।
और ये प्रून्स है।
जी।
ये खजूर, ये भी बादाम है डिफरेंट टाइप, जैसे ये कागजी बादाम है।
जी जी जी।
और ये जो है पिस्ता है हमारा अफगानिस्तान का खजूर।
जी। Okay sir.
हाँ जी।
आपका फोन नंबर बोल दिए sir.
Nine seven one eight zero six double seven zero four.
ji. okay. जी।
Thank हम अफगानिस्तान से।
कहाँ से आए आप? Okay.
जैसे ड्राई फ्रूट है सारे यहाँ पर स्टॉल लगाते हैं।
जी।
हमारा मेन ऑफिस दिल्ली में है।
जी।
जो जगह एग्जीबिशन होता है हम उसमें एग्जीबिशन लगा देंगे।
ਓਕੇ।
ਜੀ।
ਲੈ ਵੀ ਦੋਸਤੋ, ਬਾਈ ਜੀ ਨੇ ਨੰਬਰ ਦੱਸਤਾ ਆਪਦਾ, ਜੇ ਕਿਸੇ ਨੇ ਮੰਗਵਾਉਣਾ ਹੈ ਬਾਹਰਲੀ ਕੰਟਰੀ ਦਾ ਡਰਾਈ ਫਰੂਟ ਆ ਤੇ ਤੁਸੀਂ ਮੰਗਵਾ ਸਕਦੇ ਹੋ।
सरदार लोग जो है, पाजी लोग बहुत अच्छा लगते हैं मुझे।
Thank you.
सब दोस्त है, भाई भाई।
Thank you.
Afghanistan Hindustan भाई भाई होता है।
Thank you, thank you sir, thank you. ਲੈ ਵੀ ਦੋਸਤੋ, ਬਾਈ ਦੀ ਕਰਿਓ ਸਪੋਰਟ, ਬਾਈ ਦਾ ਨੰਬਰ ਪਾਤਾ, ਜੇ ਕਿਸੇ ਨੇ ਮੰਗਵਾਉਣਾ ਹੋਵੇ ਬਾਈ ਜੀ ਨੂੰ ਕਾਲ ਕਰ ਲਓ।
You are most कोई आपका चैनल से आ गए तो उसके लिए हम डिस्काउंट दे देंगे दस परसेंट।
ਜੀ ਜੀ, thank you, thank you sir, thank you.
You are most welcome. You are most.
Okay. ਲੈ ਵੀ ਦੋਸਤੋ, ਅਲੱਗ-ਅਲੱਗ ਤਰ੍ਹਾਂ ਦੀ ਡਰਾਈ ਫਰੂਟ ਉਰੇ ਅਵੇਲੇਬਲ ਆ ਚੰਡੀਗੜ੍ਹ ਦੇ ਵਿੱਚ, ਜੋ ਮੇਲਾ ਲੱਗਿਆ ਹੋਇਆ, ਹਰ ਇੱਕ ਤਰ੍ਹਾਂ ਦੀ ਅਲੱਗ ਤੋਂ ਅਲੱਗ ਤੁਹਾਨੂੰ ਆਈਟਮ ਮਿਲੂਗੀ ਦੇਖਣ ਵਾਸਤੇ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦਾ ਤੁਹਾਨੂੰ ਮੇਲੇ ਦੀਆਂ ਮੇਲੇ ਦਾ ਦ੍ਰਿਸ਼ ਦਿਖਾ ਰਹੇ ਹਾਂ। ਅਲੱਗ-ਅਲੱਗ ਤਰ੍ਹਾਂ ਦੀ ਉਰੇ ਵੈਰਾਈਟੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਦੇਖਣ ਨੂੰ ਮਿਲੂਗੀ। ਦੋਸਤੋ, ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੀ ਉਰੇ ਵੈਰਾਈਟੀ ਤੁਹਾਨੂੰ ਮਿਲ ਜੂਗੀ, ਹਰ ਇੱਕ ਤਰ੍ਹਾਂ ਦੀ ਅਲੱਗ-ਅਲੱਗ ਕਿਸਮ ਦੇ।
ਇੱਧਰ ਕੱਪਾਂ ਦੀ ਵੈਰਾਈਟੀ ਬਹੁਤ ਤਰ੍ਹਾਂ ਤਰ੍ਹਾਂ ਦੀ ਆ, ਅਲੱਗ-ਅਲੱਗ ਬਰਤਨ ਬਰਤਨਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ।
ਹਾਂਜੀ ਦੋਸਤੋ, ਇਹ ਤੁਹਾਨੂੰ ਕੱਪਾਂ ਦੀ ਅਲੱਗ-ਅਲੱਗ ਕਿਸਮ ਦੇ ਬਰਤਨਾਂ ਦੀ ਸਟਾਲ ਮਿਲ ਜੂਗੀ। ਬਹੁਤ ਸਾਰੀਆਂ ਸਟਾਲਾਂ ਉਰੇ ਅਵੇਲੇਬਲ ਨੇ। ਬਹੁਤ ਵਧੀਆ ਅੰਦਰ ਦਾ ਮਾਹੌਲ ਦੋਸਤੋ ਚੱਲ ਰਿਹਾ। ਬਾਕੀ ਦੋਸਤੋ, ਸਾਡੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਬਹੁਤ ਵਧੀਆ ਮੇਲੇ ਦਾ ਦੋਸਤੋ ਅੰਦਰੋਂ ਵਿਊ ਚੱਲ ਰਿਹਾ। ਇਸੇ ਤਰ੍ਹਾਂ ਸਾਡੇ ਚੈਨਲ ਦੇ ਉੱਪਰ ਤੁਸੀਂ ਜੁੜੇ ਰਹੋ, ਹੋਰ ਵੀ ਨਿੱਤ ਨਵੀਆਂ ਤੁਹਾਨੂੰ ਜਾਣਕਾਰੀਆਂ ਦਿੰਦੇ ਰਹਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਇਹ ਦੋਸਤੋ ਬਾਹਰਲਾ ਵਿਊ ਆ ਮੇਲੇ ਦਾ। ਇਹਦੀਆਂ ਅਸੀਂ ਦੋ ਕੈਂਪਾਂ ਦੀਆਂ ਤੁਹਾਨੂੰ ਵੀਡੀਓ ਅਪਲੋਡ ਕਰੀਆਂ ਨੇ, ਉਸ ਤੋਂ ਬਾਅਦ ਅੱਗੇ ਅੱਗੇ ਵੀ ਤੁਹਾਨੂੰ ਵੀਡੀਓ ਅਪਲੋਡ ਕਰਾਂਗੇ, ਉਹਨੂੰ ਵੀ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਘਰੇ ਬੈਠੇ। ਬਾਕੀ ਇੱਧਰ ਖੱਬੇ ਪਾਸੇ ਦੋਸਤੋ ਖਾਣ ਪੀਣ ਦਾ ਸਾਰਾ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you.